ਸਤਿ ਸ੍ਰੀ ਅਕਾਲ, ਸਵਾਗਤ ਹੈ ਸਭ ਦਾ। ਅੱਜ ਆਪਾਂ ਇੱਕ ਅ, ਖਾਸ ਯਾਤਰਾ ਦੀ ਗੱਲ ਕਰਨੀ ਹੈ। ਇਹ ਸ਼ਰਧਾ ਨਾਲ ਜੁੜੀ ਹੈ, ਇਤਿਹਾਸ ਨਾਲ ਤੇ ਕੁਝ ਹੱਦ ਤੱਕ ਮਤਲਬ ਮੌਜੂਦਾ ਮੁੱਦਿਆਂ ਨਾਲ ਵੀ।
ਹਾਂਜੀ।
ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਆ ਰਿਹਾ ਹੈ ਤੇ ਸਿੱਖ ਸੰਗਤ ਦੇ ਜਥੇ ਪਾਕਿਸਤਾਨ ਲਈ ਰਵਾਨਾ ਹੋ ਰਹੇ ਨੇ।
ਬਿਲਕੁਲ।
ਸ- ਤੇ ਅੱਜ ਆਪਾਂ ਇਸ ਯਾਤਰਾ ਦੀ, ਇਸ ਨਾਲ ਜੁੜੀਆਂ ਗੱਲਾਂ ਦੀ ਤੇ ਖਾਸ ਕਰਕੇ ਅ, ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਦੇ ਬਿਆਨਾਂ ਦੀ ਡੂੰਘਾਈ ਵਿੱਚ ਜਾ ਕੇ ਚਰਚਾ ਕਰਾਂਗੇ।
ਠੀਕ ਹੈ ਜੀ।
ਤਾਂ ਸਭ ਤੋਂ ਪਹਿਲਾਂ ਅੱਜ ਅਟਾਰੀ ਸਰਹੱਦ ਰਾਹੀਂ ਕਾਫੀ ਵੱਡੀ ਗਿਣਤੀ ਵਿੱਚ ਸ਼ਰਧਾਲੂ ਪਾਕਿਸਤਾਨ ਜਾ ਰਹੇ ਨੇ।
ਹਾਂਜੀ।
ਮੁੱਖ ਤੌਰ ਤੇ ਇਹ ਜਥੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮਤਲਬ ਐਸਜੀਪੀਸੀ, ਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਡੀਐਸਜੀਐਮਸੀ ਦੇ।
ਹਾਂਜੀ, ਇਹ ਸਾਲਾਨਾ ਯਾਤਰਾਵਾਂ ਹੁੰਦੀਆਂ ਨੇ, ਪਰ ਹਰ ਸਾਲ ਇਹਨਾਂ ਦਾ ਆਪਣਾ ਇੱਕ ਖਾਸ ਮਹੱਤਵ ਹੁੰਦਾ ਹੈ। ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਹੈ ਤੇ ਉਹ ਵੀ ਪਾਕਿਸਤਾਨ ਵਿਚਲੇ ਗੁਰਧਾਮ ਜਿਵੇਂ ਨਨਕਾਣਾ ਸਾਹਿਬ।
ਹਾਂ, ਜਨਮ ਸਥਾਨ।
ਬਿਲਕੁਲ, ਜਨਮ ਅਸਥਾਨ। ਉਹਨਾਂ ਦਾ ਮਹੱਤਵ ਸਿੱਖਾਂ ਲਈ ਬਹੁਤ ਜ਼ਿਆਦਾ ਹੈ, ਭਾਵਨਾਤਮਕ ਤੌਰ ਤੇ ਵੀ ਤੇ ਧਾਰਮਿਕ ਤੌਰ ਤੇ ਵੀ। ਸਰੋਤ ਵੀ ਇਹੀ ਕਹਿੰਦਾ ਹੈ ਕਿ ਇਹ ਸਿਰਫ ਇੱਕ ਰਸਮ ਨਹੀਂ, ਇਹ ਤਾਂ ਆਪਣੀਆਂ ਜੜ੍ਹਾਂ ਨਾਲ ਜੁੜਨ ਦਾ ਮੌਕਾ ਹੈ।
ਸਹੀ ਗੱਲ ਹੈ। ਚਲੋ ਪਹਿਲਾਂ ਐਸਜੀਪੀਸੀ ਦੇ ਜਥੇ ਦੀ ਗੱਲ ਕਰਦੇ ਹਾਂ। ਜਾਣਕਾਰੀ ਮਿਲੀ ਹੈ ਕਿ ਪਾਕਿਸਤਾਨੀ ਐਮਬੈਸੀ ਨੇ ਇਸ ਵਾਰ ਕੁੱਲ ਇੱਕੀ ਸੌ ਵੀਜ਼ੇ ਦਿੱਤੇ ਨੇ ਭਾਰਤ ਤੋਂ ਜਾਣ ਵਾਲਿਆਂ ਲਈ।
ਅੱਛਾ, ਇੱਕੀ ਸੌ, ਇਹ ਤਾਂ ਕਾਫੀ ਵੱਡੀ ਗਿਣਤੀ ਹੈ।
ਹਾਂਜੀ, ਤੇ ਇਹਨਾਂ ਵਿੱਚੋਂ ਲਗਭਗ ਅਠਾਰਾਂ ਸੌ ਸ਼ਰਧਾਲੂ, ਮਤਲਬ ਵੱਡਾ ਹਿੱਸਾ, ਉਹ ਐਸਜੀਪੀਸੀ ਦੇ ਪ੍ਰਬੰਧ ਹੇਠ ਜਾ ਰਿਹਾ ਹੈ।
ਓਹੋ।
ਸੱਚਮੁੱਚ ਇੱਕ ਵੱਡਾ ਕਾਫਲਾ ਹੈ।
ਹਾਂ, ਇਹ ਅੰਕੜਾ ਦੱਸਦਾ ਹੈ ਕਿ ਲੋਕਾਂ 'ਚ ਕਿੰਨਾ ਉਤਸ਼ਾਹ ਹੈ ਇਸ ਯਾਤਰਾ ਲਈ ਤੇ ਐਸਜੀਪੀਸੀ ਦਾ ਰੋਲ ਇੱਥੇ ਬਹੁਤ ਅਹਿਮ ਹੋ ਜਾਂਦਾ ਹੈ। ਇਹ ਸਿਰਫ ਵੀਜ਼ੇ ਲੈਣ ਦੀ ਗੱਲ ਨਹੀਂ, ਪੂਰਾ ਪ੍ਰਬੰਧ ਕਰਨਾ, ਰਵਾਨਗੀ ਤੋਂ ਲੈ ਕੇ ਵਾਪਸੀ ਤੱਕ, ਇਹ ਸਭ ਕੁਝ, ਕੀ ਕਹਿੰਦੇ ਨੇ, ਕਾਫੀ ਕੰਮ ਹੁੰਦਾ ਹੈ ਇਸ ਵਿੱਚ।
ਹੂੰ
ਸਰੋਤ 'ਚ ਇਹ ਵੀ ਲਿਖਿਆ ਹੈ ਕਿ ਜੱਥਾ ਅੱਜ ਤੇਜਾ ਸਿੰਘ ਸਮੁੰਦਰੀ ਹਾਲ ਤੋਂ ਰਵਾਨਾ ਹੋਵੇਗਾ, ਪੂਰੀਆਂ ਪੰਥਕ ਰਿਵਾਇਤਾਂ ਨਾਲ।
ਹਾਂਜੀ।
ਇਹ ਪਰੰਪਰਾਵਾਂ ਵੀ ਇਸ ਸਫ਼ਰ ਦੀ ਅਹਿਮੀਅਤ ਨੂੰ ਵਧਾਉਂਦੀਆਂ ਨੇ।
ਤੇ ਇਸ ਵਾਰ ਇੱਕ ਹੋਰ ਬਹੁਤ ਖਾਸ ਗੱਲ ਹੈ ਐਸਜੀਪੀਸੀ ਦੇ ਜਥੇ ਨਾਲ ਜੁੜੀ ਹੋਈ।
ਅੱਛਾ, ਕੀ?
ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਮੌਜੂਦਾ ਕਾਰਜਕਾਰੀ ਜਥੇਦਾਰ ਨੇ, ਗਿਆਨੀ ਕੁਲਦੀਪ ਸਿੰਘ ਗੜਗੱਜ, ਉਹ ਖੁਦ ਇਸ ਜਥੇ ਵਿੱਚ ਜਾ ਰਹੇ ਨੇ।
ਹਾਂਜੀ। ਓ ਅੱਛਾ।
ਹਾਂਜੀ, ਤੇ ਸਰੋਤ ਦੱਸਦਾ ਹੈ ਕਿ ਬਤੌਰ ਜਥੇਦਾਰ ਇਹ ਉਹਨਾਂ ਦਾ ਪਹਿਲਾ ਪਾਕਿਸਤਾਨ ਦੌਰਾ ਹੈ।
ਇਹ ਤਾਂ ਫਿਰ ਬਹੁਤ ਵੱਡੀ ਗੱਲ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੀ ਪਦਵੀ ਤੇ ਜਥੇਦਾਰ ਸਾਹਿਬ ਦਾ ਖੁਦ ਜਾਣਾ, ਉਹ ਵੀ ਪਹਿਲੀ ਵਾਰ, ਇਹਦੇ ਕਈ ਮਾਇਨੇ ਨੇ। ਇਹ ਸਿਰਫ ਧਾਰਮਿਕ ਯਾਤਰਾ ਨਹੀਂ ਰਹਿ ਜਾਂਦੀ ਫਿਰ।
ਹਾਂ, ਇਸ ਤੇ ਹੋਰ ਪਹਿਲੂ ਵੀ ਜੁੜ ਜਾਂਦੇ ਨੇ।
ਬਿਲਕੁਲ, ਕੂਟਨੀਤਿਕ, ਭਾਈਚਾਰਕ, ਤੇ ਸਰੋਤ ਨੇ ਇਸ਼ਾਰਾ ਵੀ ਕੀਤਾ ਹੈ ਕਿ ਹੋ ਸਕਦਾ ਹੈ ਉੱਥੇ ਪਾਕਿਸਤਾਨੀ ਸਿੱਖ ਭਾਈਚਾਰੇ ਨਾਲ ਵੀ ਉਹ ਮਿਲਣ ਤੇ ਜਿਹੜੇ ਦੋਵਾਂ ਪਾਸਿਆਂ ਦੇ ਸਿੱਖਾਂ ਦੇ ਮਸਲੇ ਨੇ ਉਹਨਾਂ ਤੇ ਕੋਈ ਗੱਲਬਾਤ ਹੋਵੇ, ਇੱਕ ਸੰਵਾਦ ਦਾ ਮੌਕਾ ਬਣ ਸਕਦਾ ਹੈ।
ਹਾਂ, ਇਹ ਹੋ ਸਕਦਾ ਹੈ। ਤੇ ਇਸੇ ਦੌਰੇ ਤੋਂ, ਮਤਲਬ ਰਵਾਨਗੀ ਤੋਂ ਪਹਿਲਾਂ, ਕੱਲ ਜਥੇਦਾਰ ਗੜਗੱਜ ਨੇ ਅੰਮ੍ਰਿਤਸਰ 'ਚ ਮੀਡੀਆ ਨਾਲ ਗੱਲ ਕੀਤੀ ਤੇ ਕੁਝ ਬਹੁਤ ਬਹੁਤ ਅਹਿਮ ਬਿਆਨ ਦਿੱਤੇ ਨੇ ਉਹਨਾਂ ਨੇ।
ਹਾਂਜੀ। ਅੱਛਾ, ਕੱਲ?
ਹਾਂਜੀ, ਸਰੋਤ ਤਾਂ ਇਹਨਾਂ ਨੂੰ ਸਿੱਧਾ ਕੇਂਦਰ ਸਰਕਾਰ ਲਈ ਸੁਨੇਹਾ ਕਹਿ ਰਿਹਾ ਹੈ।
ਓ।
ਇਹ ਦਿਲਚਸਪ ਹੈ ਕਿ ਇਹ ਬਿਆਨ ਬਿਲਕੁਲ ਪਾਕਿਸਤਾਨ ਜਾਣ ਤੋਂ ਪਹਿਲਾਂ ਆਏ ਨੇ। ਦੇਖਦੇ ਹਾਂ ਕਿਹੜੇ ਮੁੱਦੇ ਚੁੱਕੇ ਉਹਨਾਂ ਨੇ।
ਹਾਂਜੀ।
ਸਭ ਤੋਂ ਪਹਿਲਾਂ ਤਾਂ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਬਹੁਤ ਜ਼ੋਰ ਨਾਲ ਚੁੱਕਿਆ।
ਹਾਂਜੀ।
ਉਹ ਸਿੱਖ ਕੈਦੀ ਜਿਨ੍ਹਾਂ ਬਾਰੇ ਕਿਹਾ ਜਾਂਦਾ ਹੈ ਕਿ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ।
ਹੂੰ।
ਉਹਨਾਂ ਨੇ ਦੋ ਹਜ਼ਾਰ ਉੱਨੀ ਵਾਲੇ ਐਲਾਨ ਦਾ ਹਵਾਲਾ ਦਿੱਤਾ, ਜਦੋਂ ਗੁਰੂ ਨਾਨਕ ਦੇਵ ਜੀ ਦੇ ਸਾਢੇ ਪੰਜ ਸੌ ਸਾਲਾ ਪ੍ਰਕਾਸ਼ ਪੁਰਬ ਤੇ ਸਰਕਾਰ ਨੇ ਕਿਹਾ ਸੀ
ਹਾਂ, ਕੁਝ ਰਿਹਾਈਆਂ ਹੋਣਗੀਆਂ,
ਪਰ ਉਹ ਪੂਰੀ ਤਰ੍ਹਾਂ ਲਾਗੂ ਨਹੀਂ ਹੋਇਆ।
ਤੇ ਨਾਂ ਵੀ ਲਏ ਨੇ ਉਹਨਾਂ ਨੇ।
ਅੱਛਾ, ਕਿੰਨਾ ਕਿੰਨਾ ਦੇ?
ਭਾਈ ਬਲਵੰਤ ਸਿੰਘ ਰਾਜਵਾਣਾ, ਭਾਈ ਜਗਤਾਰ ਸਿੰਘ ਹਵਾਰਾ, ਤਾਰਾ, ਭਿਉਰਾ, ਖੇੜਾ।
ਤੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ।
ਹੂੰ।
ਸਾਫ਼ ਕਿਹਾ ਕਿ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਨੇ, ਉਹਨਾਂ ਨੂੰ ਰਿਹਾ ਕਰੋ।
ਦੇਖੋ ਜੀ, ਇਹ ਬੰਦੀ ਸਿੰਘਾਂ ਦਾ ਮੁੱਦਾ ਤਾਂ ਦਹਾਕਿਆਂ ਤੋਂ ਚੱਲ ਰਿਹਾ ਹੈ ਤੇ ਬਹੁਤ ਬਹੁਤ ਸੰਵੇਦਨਸ਼ੀਲ ਹੈ ਸਿੱਖ ਭਾਈਚਾਰੇ ਲਈ। ਸਰੋਤ ਵੀ ਇਸ ਨੂੰ ਸਿਰਫ ਕਾਨੂੰਨੀ ਮਸਲਾ ਨਹੀਂ, ਇੱਕ ਡੂੰਘਾ ਭਾਵਨਾਤਮਕ ਜ਼ਖਮ ਦੱਸਦਾ ਹੈ।
ਹਾਂ।
ਤੇ ਜਥੇਦਾਰ ਸਾਹਿਬ ਵੱਲੋਂ ਇਸ ਮੌਕੇ ਤੇ ਯਾਤਰਾ ਤੋਂ ਐਨ ਪਹਿਲਾਂ ਇਹ ਗੱਲ ਕਰਨੀ, ਇਹ ਇਸ ਦੀ ਗੰਭੀਰਤਾ ਦੱਸਦੀ ਹੈ।
ਸਹੀ ਗੱਲ ਹੈ।
ਤੇ ਦੋ ਹਜ਼ਾਰ ਉੱਨੀ ਦੇ ਵਾਅਦੇ ਦਾ ਜ਼ਿਕਰ ਕਰਕੇ ਇੱਕ ਤਰ੍ਹਾਂ ਨਾਲ ਉਹ ਜਵਾਬਦੇਹੀ ਵੀ ਮੰਗ ਰਹੇ ਨੇ।
ਬਿਲਕੁਲ। ਦੂਜੀ ਵੱਡੀ ਮੰਗ ਉਹਨਾਂ ਨੇ ਰੱਖੀ ਉੱਨੀ ਸੌ ਚੁਰਾਸੀ ਬਾਰੇ, ਕਿ ਭਾਰਤ ਸਰਕਾਰ ਸੰਸਦ ਵਿੱਚ ਉੱਨੀ ਸੌ ਚੁਰਾਸੀ ਦੀ ਸਿੱਖ ਵਿਰੋਧੀ ਹਿੰਸਾ ਨੂੰ ਸਿਰਫ ਦੰਗੇ ਨਾ ਕਹੇ, ਇਸ ਨੂੰ ਕਤਲੇਆਮ ਵਜੋਂ ਮਾਨਤਾ ਦੇਵੇ।
ਅੱਛਾ। ਹੂੰ, ਦੰਗੇ ਬਨਾਮ ਕਤਲੇਆਮ।
ਹਾਂਜੀ, ਤੇ ਮੀਡੀਆ ਨੂੰ ਵੀ ਅਪੀਲ ਕੀਤੀ ਕਿ ਦੰਗੇ ਸ਼ਬਦ ਨਾ ਵਰਤਿਆ ਜਾਵੇ। ਤਰਕ ਇਹ ਦਿੱਤਾ, ਜਿਵੇਂ ਸਰੋਤ 'ਚ ਹੈ, ਕਿ ਇਹ ਕੋਈ ਦੋ ਪਾਸੜ ਲੜਾਈ ਨਹੀਂ ਸੀ।
ਹਾਂ, ਮਤਲਬ ਕਿ ਇੱਕ ਧਿਰ, ਸਿੱਖ ਭਾਈਚਾਰਾ ਪੀੜਤ ਸੀ, ਨਿਹੱਥੇ ਲੋਕਾਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ।
ਬਿਲਕੁਲ।
ਇੱਥੇ ਨਾ ਸ਼ਬਦਾਂ ਦੀ ਚੋਣ ਬਹੁਤ ਮਾਇਨੇ ਰੱਖਦੀ ਹੈ। ਸਰੋਤ ਵੀ ਇਹੀ ਕਹਿੰਦਾ ਹੈ, ਦੰਗੇ ਕਹਿਣ ਨਾਲ ਲੱਗਦਾ ਜਿਵੇਂ ਆਪਸੀ ਲੜਾਈ ਹੋਵੇ, ਪਰ ਕਤਲੇਆਮ ਸ਼ਬਦ ਉਸ ਘਟਨਾ ਦੀ ਭਿਆਨਕਤਾ, ਉਸ ਦੇ ਇੱਕ ਪਾਸੜ ਹੋਣ ਤੇ ਉਸ ਪਿੱਛੇ ਦੀ, ਕੀ ਕਹਿੰਦੇ ਨੇ, ਕਥਿਤ ਮਨਸ਼ਾ ਵੱਲ ਇਸ਼ਾਰਾ ਕਰਦਾ ਹੈ।
ਹਾਂ। ਠੀਕ।
ਤਾਂ ਇਹ ਮੰਗ ਅਸਲ ਵਿੱਚ ਇਤਿਹਾਸ ਦੀ ਸਹੀ ਵਿਆਖਿਆ ਤੇ ਪੀੜਤਾਂ ਦੇ ਅਨੁਭਵ ਨੂੰ ਮਾਨਤਾ ਦਿਵਾਉਣ ਦੀ ਕੋਸ਼ਿਸ਼ ਹੈ।
ਸਹੀ।
ਤੇ ਤੀਜੀ ਮੰਗ ਸੀ ਪੰਜਾਬ ਨਾਲ ਜੁੜੀ ਹੋਈ।
ਹੂੰ।
ਪਟਿਆਲਾ 'ਚ Rajiv Gandhi National University of Law ਹੈ ਨਾ, ਉਸ ਦਾ ਨਾਂ ਬਦਲਣ ਦੀ ਮੰਗ ਕੀਤੀ ਹੈ।
ਹਾਂਜੀ। ਅੱਛਾ, ਕਾਰਨ?
ਕਾਰਨ ਸਰੋਤ ਮੁਤਾਬਿਕ ਉੱਨੀ ਸੌ ਚੁਰਾਸੀ ਦੇ ਕਤਲੇਆਮ ਵਿੱਚ ਰਾਜੀਵ ਗਾਂਧੀ ਦੀ ਕਥਿਤ ਭੂਮਿਕਾ ਨੂੰ ਦੱਸਿਆ ਗਿਆ।
ਓਹ।
ਇਹ ਮੁੱਦਾ ਵੀ ਕਾਫੀ ਪੁਰਾਣਾ ਹੈ, ਸਮੇਂ-ਸਮੇਂ ਤੇ ਉੱਠਦਾ ਰਹਿੰਦਾ।
ਹਾਂਜੀ।
ਤਾਂ ਇਹ ਤਿੰਨੇ ਮੰਗਾਂ, ਬੰਦੀ ਸਿੰਘ, ਉੱਨੀ ਸੌ ਚੁਰਾਸੀ ਦੀ ਪਰਿਭਾਸ਼ਾ ਤੇ ਯੂਨੀਵਰਸਿਟੀ ਦਾ ਨਾਂ, ਇਹ ਮਿਲ ਕੇ ਇੱਕ ਤਸਵੀਰ ਬਣਾਉਂਦੀਆਂ ਨੇ। ਸਰੋਤ ਇਹਨਾਂ ਨੂੰ ਸਿਰਫ ਵੱਖਰੀਆਂ ਮੰਗਾਂ ਨਹੀਂ, ਸਗੋਂ ਸਿੱਖ ਕੌਮ ਦੇ ਇਤਿਹਾਸਿਕ ਜ਼ਖਮਾਂ, ਇਨਸਾਫ ਦੀ ਉਡੀਕ ਤੇ ਮੌਜੂਦਾ ਸਵੈਮਾਨ ਦੇ ਮੁੱਦੇ ਵਜੋਂ ਦੇਖਦਾ ਹੈ।
ਹੂੰ।
ਤੇ ਜਥੇਦਾਰ ਸਾਹਿਬ ਵੱਲੋਂ ਉਹ ਵੀ ਪਾਕਿਸਤਾਨ ਜਾਣ ਤੋਂ ਪਹਿਲਾਂ ਇਹਨਾਂ ਨੂੰ ਚੁੱਕਣਾ, ਇਹ ਦੱਸਦਾ ਕਿ ਇਹ ਮੁੱਦੇ ਕਿੰਨੇ ਜੀਵਤ ਨੇ ਕੌਮੀ ਚੇਤਨਾ ਵਿੱਚ।
ਬਿਲਕੁਲ ਬਿਲਕੁਲ। ਤਾਂ ਇਹ ਤਾਂ ਹੋ ਗਈ ਐਸਜੀਪੀਸੀ ਦੇ ਜਥੇ ਤੇ ਜਥੇਦਾਰ ਸਾਹਿਬ ਦੇ ਬਿਆਨਾਂ ਦੀ ਗੱਲ। ਪਰ ਜਿਵੇਂ ਆਪਾਂ ਸ਼ੁਰੂ 'ਚ ਕਿਹਾ ਸੀ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਡੀਐਸਜੀਐਮਸੀ, ਉਹ ਵੀ ਤਾਂ ਜੱਥਾ ਭੇਜ ਰਹੀ ਹੈ।
ਹਾਂਜੀ, ਉਹਨਾਂ ਦਾ ਵੀ ਆਪਣਾ ਜੱਥਾ ਜਾ ਰਿਹਾ ਹੈ।
ਸਰੋਤ ਕਹਿੰਦਾ ਹੈ ਕਿ ਦਿੱਲੀ ਕਮੇਟੀ ਵੱਲੋਂ ਇਸ ਵਾਰ ਇੱਕ ਸੌ ਸੱਤਰ ਸ਼ਰਧਾਲੂ ਜਾ ਰਹੇ ਨੇ।
ਇੱਕ ਸੌ ਸੱਤਰ, ਠੀਕ ਹੈ।
ਤੇ ਇਸ ਜੱਥੇ ਬਾਰੇ ਨਾ ਸਰੋਤ ਇੱਕ ਦਿਲਚਸਪ ਪਿਛੋਕੜ ਦੱਸਦਾ ਹੈ। ਦਿੱਲੀ ਕਮੇਟੀ ਦੇ ਪ੍ਰਧਾਨ ਨੇ ਹਰਮੀਤ ਸਿੰਘ ਕਾਲਕਾ ਤੇ ਜਨਰਲ ਸੈਕਟਰੀ ਜਗਦੀਪ ਸਿੰਘ ਕਾਲੋਂ।
ਹਾਂਜੀ।
ਉਹਨਾਂ ਦੇ ਬਿਆਨਾਂ ਦੇ ਹਵਾਲੇ ਨਾਲ ਦੱਸਿਆ ਹੈ ਕਿ ਪਿਛਲੇ ਕੁਝ ਸਾਲਾਂ ਤੋਂ, ਖਾਸ ਕਰਕੇ ਆਪਰੇਸ਼ਨ ਸੰਦੂਰ ਤੋਂ ਬਾਅਦ, ਜੱਥੇ ਭੇਜਣ ਤੇ ਕੁਝ ਰੋਕਾਂ ਲੱਗੀਆਂ ਸਨ, ਕਥਿਤ ਤੌਰ ਤੇ।
ਅੱਛਾ, ਰੋਕਾ ਸਨ।
ਹਾਂ, ਕੁਝ ਅਜਿਹਾ ਜ਼ਿਕਰ ਹੈ ਸਰੋਤ ਵਿੱਚ। ਪਰ ਇਸ ਵਾਰ ਕਹਿੰਦੇ ਨੇ ਕਿ ਦਿੱਲੀ ਕਮੇਟੀ ਵਾਲਿਆਂ ਨੇ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਲ ਮੁਲਾਕਾਤ ਕੀਤੀ ਤੇ ਉਹਨਾਂ ਦੇ ਕਹਿਣ ਮੁਤਾਬਿਕ ਉਸ ਤੋਂ ਬਾਅਦ ਕੇਂਦਰ ਸਰਕਾਰ ਨੇ ਇਜਾਜ਼ਤ ਦੇ ਦਿੱਤੀ।
ਹੂੰ ਚੰਗਾ।
ਤੇ ਉਹਨਾਂ ਨੇ ਇਹ ਵੀ ਦਾਅਵਾ ਕੀਤਾ ਕਿ ਜਿੰਨੇ ਇੱਕ ਸੌ ਸੱਤਰ ਵੀਜ਼ੇ ਅਪਲਾਈ ਕੀਤੇ ਸੀ, ਸਾਰੇ ਮਨਜ਼ੂਰ ਹੋ ਗਏ।
ਵਾਹ, ਇਹ ਤਾਂ ਚੰਗੀ ਗੱਲ ਹੈ।
ਹਾਂ, ਤੇ ਇਹ ਜੱਥਾ ਕੱਲ ਦਿੱਲੀ ਤੋਂ ਅੰਮ੍ਰਿਤਸਰ ਆ ਗਿਆ ਸੀ ਤੇ ਅੱਜ ਬਾਕੀ ਸੰਗਤ ਨਾਲ ਰਲ ਕੇ ਸਰਹੱਦ ਪਾਰ ਕਰੇਗਾ।
ਦੇਖੋ, ਇਹ ਗੱਲ ਦੋ ਚੀਜ਼ਾਂ ਦਿਖਾਉਂਦੀ ਹੈ। ਪਹਿਲੀ, ਕਿਵੇਂ ਵੱਖ-ਵੱਖ ਸਿੱਖ ਸੰਸਥਾਵਾਂ, ਐਸਜੀਪੀਸੀ ਹੋਵੇ ਜਾਂ ਡੀਐਸਜੀਐਮਸੀ, ਇਹਨਾਂ ਯਾਤਰਾਵਾਂ ਲਈ ਕੰਮ ਕਰਦੀਆਂ ਨੇ ਆਪਣੇ-ਆਪਣੇ ਤਰੀਕੇ ਨਾਲ, ਸਰਕਾਰੀ ਪੱਧਰ ਤੇ ਵੀ ਪਹੁੰਚ ਕਰਦੀਆਂ ਨੇ।
ਹਾਂਜੀ।
ਤੇ ਦੂਜਾ, ਜਿਹੜਾ ਪਿਛੋਕੜ ਸਰੋਤ 'ਚ ਦੱਸਿਆ ਗਿਆ ਹੈ, ਉਹ ਦੱਸਦਾ ਹੈ ਕਿ ਇਹ ਯਾਤਰਾਵਾਂ ਹਮੇਸ਼ਾ ਇੰਨੀਆਂ ਸੌਖੀਆਂ ਨਹੀਂ ਹੁੰਦੀਆਂ। ਕਈ ਵਾਰ ਸਿਆਸੀ ਜਾਂ ਪ੍ਰਸ਼ਾਸਨਿਕ ਅੜਿੱਕੇ ਆ ਜਾਂਦੇ ਨੇ ਤੇ ਉਹਨਾਂ ਨੂੰ ਦੂਰ ਕਰਨ ਲਈ ਫਿਰ ਕੋਸ਼ਿਸ਼ ਕਰਨੀ ਪੈਂਦੀ ਹੈ।
ਹੂੰ ਹੋ ਸਕਦਾ ਹੈ।
ਡੀਐਸਜੀਐਮਸੀ ਦੀ ਇਹ ਕੋਸ਼ਿਸ਼ ਜਿਵੇਂ ਦੱਸੀ ਗਈ ਹੈ, ਉਹਨਾਂ ਦੀ ਵਚਨਬੱਧਤਾ ਦਿਖਾਉਂਦੀ ਹੈ।
ਸਹੀ ਗੱਲ। ਅੱਛਾ, ਹੁਣ ਥੋੜਾ ਪ੍ਰੋਗਰਾਮ ਬਾਰੇ ਵੀ ਗੱਲ ਕਰੀਏ। ਪਾਕਿਸਤਾਨ ਵਿੱਚ ਕੀ ਹੋਵੇਗਾ?
ਹਾਂਜੀ, ਜ਼ਰੂਰ।
ਸਰੋਤ ਕਹਿੰਦਾ ਹੈ ਕਿ ਇਹ ਸਾਰੇ ਸ਼ਰਧਾਲੂ ਉੱਥੇ ਲਗਭਗ ਦਸ ਦਿਨ ਰਹਿਣਗੇ।
ਦਸ ਦਿਨ?
ਹਾਂ, ਮੁੱਖ ਕੰਮ ਤਾਂ ਇਹੀ ਹੈ ਕਿ ਵੱਖ-ਵੱਖ ਇਤਿਹਾਸਿਕ ਗੁਰਦੁਆਰਿਆਂ ਦੇ ਦਰਸ਼ਨ ਕਰਨੇ। ਪ੍ਰੋਗਰਾਮ ਵਿੱਚ ਨਨਕਾਣਾ ਸਾਹਿਬ, ਪੰਜਾ ਸਾਹਿਬ ਤੇ ਕਰਤਾਰਪੁਰ ਸਾਹਿਬ ਤਾਂ ਸ਼ਾਮਿਲ ਹਨ ਹੀ।
ਹਾਂਜੀ, ਇਹ ਤਾਂ ਮੁੱਖ ਸਥਾਨ ਨੇ।
ਤੇ ਵਾਪਸੀ ਵੀ ਅਟਾਰੀ ਵਾਗਾ ਬਾਰਡਰ ਤੋਂ ਹੀ ਹੋਣੀ ਹੈ। ਤੇ ਜਿਵੇਂ ਆਪਾਂ ਪਹਿਲਾਂ ਕਿਹਾ ਹੈ, ਮੁੱਖ ਸਮਾਗਮ ਪੰਜ ਨਵੰਬਰ ਨੂੰ ਨਨਕਾਣਾ ਸਾਹਿਬ ਵਿਖੇ ਹੋਵੇਗਾ। ਕਾਫੀ ਇਕੱਠ ਹੋਣ ਦੀ ਉਮੀਦ ਹੈ।
ਹੂੰ
ਪਰ ਜਸ਼ਨ ਸਿਰਫ ਉੱਧਰ ਨਹੀਂ, ਇੱਧਰ ਅੰਮ੍ਰਿਤਸਰ ਵਿੱਚ ਵੀ ਪੂਰੇ ਜ਼ੋਰਾਂ ਤੇ ਨੇ। ਅੱਜ ਤਿੰਨ ਨਵੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਬਹੁਤ ਵੱਡਾ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ।
ਹਾਂ, ਅੱਜ ਹੈ ਨਗਰ ਕੀਰਤਨ।
ਹਾਂਜੀ, ਸਰੋਤ 'ਚ ਪੂਰਾ ਰੂਟ ਵੀ ਦੱਸਿਆ ਹੈ। ਪੁਰਾਣੇ ਸ਼ਹਿਰ ਦੇ ਬਾਜ਼ਾਰਾਂ 'ਚੋਂ ਦੀ ਲੰਘੇਗਾ: ਪਲਾਜ਼ਾ, ਘੰਟਾਘਰ, ਬਾਜ਼ਾਰ ਮਾਈ ਸੇਵਾ, ਕਾਠੀਆਂ ਬਾਜ਼ਾਰ, ਪਾਪੜਾ ਬਾਜ਼ਾਰ।
ਪੂਰਾ ਇਤਿਹਾਸਿਕ ਰਸਤਾ ਹੈ।
ਹਾਂ, ਬਾਂਸਾਂ ਵਾਲਾ ਬਾਜ਼ਾਰ, ਆਟਾ ਮੰਡੀ, ਚੌਲ ਮੰਡੀ, ਫਿਰ ਚੌਕਟਾ ਬਸਤੀ, ਲਛਮਣਸਰ, ਮੌਨੀ ਚੌਕ, ਕਰੋੜੀ ਚੌਕ, ਮੰਨਾ ਸਿੰਘ ਚੌਕ, ਪਰਾਗਦਾਸ, ਗੁਰੂ ਰਾਮਦਾਸ ਨਿਵਾਸ ਤੇ ਫਿਰ ਵਾਪਸ ਸ਼੍ਰੀ ਅਕਾਲ ਤਖਤ ਸਾਹਿਬ।
ਬਹੁਤ ਵਧੀਆ। ਇਹ ਨਗਰ ਕੀਰਤਨ ਤੇ ਪ੍ਰਭਾਤ ਫੇਰੀਆਂ ਵੀ, ਜਿਹੜੀਆਂ ਕਈ ਦਿਨਾਂ ਤੋਂ ਚੱਲ ਰਹੀਆਂ ਸੀ ਤੇ ਅੱਜ ਖਤਮ ਹੋਈਆਂ ਨੇ।
ਹਾਂਜੀ, ਅੱਜ ਭੋਗ ਪੈ ਗਿਆ ਉਹਨਾਂ ਦਾ।
ਹਾਂ, ਇਹ ਗੁਰੂਪੁਰਬ ਮਨਾਉਣ ਦਾ ਬਹੁਤ ਹੀ ਖੂਬਸੂਰਤ ਤਰੀਕਾ ਹੈ। ਇਹ ਸਿਰਫ ਜਲੂਸ ਨਹੀਂ ਹੁੰਦਾ, ਇਹਦੇ 'ਚ ਭਾਈਚਾਰਕ ਸਾਂਝ ਹੁੰਦੀ ਹੈ, ਸੇਵਾ ਭਾਵਨਾ ਹੁੰਦੀ ਹੈ ਤੇ ਗੁਰੂ ਸਾਹਿਬ ਦਾ ਸੰਦੇਸ਼ ਆਮ ਲੋਕਾਂ ਤੱਕ ਪਹੁੰਚਦਾ ਹੈ।
ਸਹੀ ਗੱਲ ਹੈ।
ਜਦੋਂ ਸ਼ਹਿਰ ਗੁਰਬਾਣੀ ਕੀਰਤਨ ਨਾਲ ਗੂੰਜਦਾ ਹੈ, ਉਹ ਮਾਹੌਲ ਹੀ ਵੱਖਰਾ ਹੁੰਦਾ ਹੈ।
ਹਾਂਜੀ, ਬਿਲਕੁਲ।
ਇਹ ਸਥਾਨਕ ਪੱਧਰ ਤੇ ਤਿਆਰੀਆਂ ਤੇ ਉਤਸ਼ਾਹ ਨੂੰ ਦਰਸਾਉਂਦਾ ਹੈ।
ਤਾਂ ਫਿਰ ਜੇ ਸਾਰੀ ਗੱਲ ਨੂੰ ਸਮੇਟੀਏ ਤਾਂ ਅੱਜ ਆਪਾਂ ਗੱਲ ਕੀਤੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਸਿੱਖ ਜੱਥਿਆਂ ਦੇ ਪਾਕਿਸਤਾਨ ਜਾਣ ਦੀ।
ਹਾਂਜੀ।
ਐਸਜੀਪੀਸੀ ਦਾ ਵੱਡਾ ਜੱਥਾ, ਜਿਸ ਵਿੱਚ ਕਾਰਜਕਾਰੀ ਜਥੇਦਾਰ ਸਾਹਿਬ ਵੀ ਨੇ, ਤੇ ਡੀਐਸਜੀਐਮਸੀ ਦਾ ਜੱਥਾ।
ਹੂੰ।
ਫਿਰ ਜਥੇਦਾਰ ਸਾਹਿਬ ਵੱਲੋਂ ਚੁੱਕੇ ਗਏ ਅਹਿਮ ਮੁੱਦੇ, ਬੰਦੀ ਸਿੰਘ ਉੱਨੀ ਸੌ ਚੁਰਾਸੀ ਨੂੰ ਕਤਲੇਆਮ ਕਹਿਣ ਦੀ ਮੰਗ ਤੇ ਯੂਨੀਵਰਸਿਟੀ ਦੇ ਨਾਂ ਵਾਲੀ ਗੱਲ।
ਬਿਲਕੁਲ, ਉਹਨਾਂ ਦਾ ਵਿਸ਼ਲੇਸ਼ਣ ਕੀਤਾ ਜਿਵੇਂ ਸਰੋਤ 'ਚ ਸੀ।
ਹਾਂ, ਤੇ ਨਾਲ ਹੀ ਪਾਕਿਸਤਾਨ ਦੇ ਪ੍ਰੋਗਰਾਮ ਤੇ ਅੰਮ੍ਰਿਤਸਰ ਦੇ ਨਗਰ ਕੀਰਤਨ ਦਾ ਜ਼ਿਕਰ। ਇਹ ਸਭ ਮਿਲ ਕੇ ਇਸ ਘਟਨਾ ਦੀ ਮਤਲਬ ਕਈ ਪਰਤਾਂ ਨੂੰ ਉਜਾਗਰ ਕਰਦੇ ਨੇ।
ਹਾਂ, ਤੇ ਜੇ ਆਪਾਂ ਸਰੋਤ ਦੇ ਆਧਾਰ ਤੇ ਇੱਕ ਕਦਮ ਪਿੱਛੇ ਹੋ ਕੇ ਸੋਚੀਏ ਤਾਂ ਇੱਕ ਸਵਾਲ ਉੱਠਦਾ ਹੈ ਮਨ 'ਚ।
ਹਾਂਜੀ।
ਇਹ ਜਿਹੜੀਆਂ ਸਰਹੱਦ ਪਾਰ ਦੀਆਂ ਧਾਰਮਿਕ ਯਾਤਰਾਵਾਂ ਨੇ, ਜਿਹੜੀਆਂ ਭਾਰਤ ਪਾਕਿਸਤਾਨ ਦੇ ਰਿਸ਼ਤਿਆਂ 'ਚ ਤਣਾਅ ਦੇ ਬਾਵਜੂਦ ਵੀ ਚੱਲਦੀਆਂ ਰਹਿੰਦੀਆਂ ਨੇ, ਇਹ ਅਸਲ 'ਚ ਕੀ ਦਰਸਾਉਂਦੀਆਂ ਨੇ?
ਹੂੰ ਹੂੰ ਹੂੰ
ਇੱਕ ਪਾਸੇ ਤਾਂ ਇਹ ਸਿੱਖ ਸੰਗਤ ਦੀ ਆਪਣੀ ਵਿਰਾਸਤ ਨਾਲ ਜੁੜੇ ਰਹਿਣ ਦੀ ਡੂੰਘੀ ਇੱਛਾ ਹੈ।
ਹਾਂ, ਆਪਣੇ ਗੁਰਧਾਮਾਂ ਲਈ ਖਿੱਚ।
ਬਿਲਕੁਲ, ਤੇ ਦੂਜੇ ਪਾਸੇ ਜਿਵੇਂ ਜਥੇਦਾਰ ਸਾਹਿਬ ਦੇ ਬਿਆਨਾਂ ਤੋਂ ਦੇਖਿਆ, ਇਹ ਯਾਤਰਾਵਾਂ ਕਈ ਵਾਰੀ ਮੌਜੂਦਾ ਸਿਆਸੀ ਤੇ ਸਮਾਜਿਕ ਮੁੱਦਿਆਂ ਨੂੰ ਆਵਾਜ਼ ਦੇਣ ਦਾ ਮੰਚ ਵੀ ਬਣ ਜਾਂਦੀਆਂ ਨੇ।
ਹਾਂ, ਇਹ ਵੀ ਹੈ।
ਤੇ ਸੋਚਣ ਵਾਲੀ ਗੱਲ ਇਹ ਹੈ ਕਿ ਇਹ ਜਿਹੜਾ ਧਾਰਮਿਕ ਆਸਥਾ ਤੇ ਸਿਆਸੀ ਹਕੀਕਤਾਂ ਦਾ ਗੁੰਝਲਦਾਰ ਜਿਹਾ ਤਾਣਾ ਬਾਣਾ ਹੈ, ਇਹ ਸਰਹੱਦ ਦੇ ਆਰ-ਪਾਰ ਦੇ ਰਿਸ਼ਤਿਆਂ ਨੂੰ ਕਿਵੇਂ ਪ੍ਰਭਾਵਿਤ ਕਰਦਾ ਹੈ ਤੇ ਭਵਿੱਖ ਵਿੱਚ ਇਹਨਾਂ ਯਾਤਰਾਵਾਂ ਦਾ ਕੀ ਰੂਪ ਹੋ ਸਕਦਾ ਹੈ।
ਹੂੰ ਹੂੰ।
ਇਹ ਇੱਕ ਅਜਿਹਾ ਸਵਾਲ ਹੈ ਜਿਸ ਤੇ ਹੋਰ ਵਿਚਾਰ ਕੀਤਾ ਜਾ ਸਕਦਾ ਹੈ।